ਥੱਕਾ ਹਾਰਿਆ ਬੰਦਾ ਇਹਦੇ ਤੇ ਪੈ ਜੇ, ਬਹੁਤ ਟੌਪ ਦੀ ਨੀਂਦ ਆਊਗੀ ਇਹਦੇ ਤੇ। ਬਾਕੀ ਜਿਹੜਾ ਇਹਨੂੰ ਸਟੱਫ ਵੀ ਲੱਗਿਆ ਹੈਗਾ, ਉਹ ਵੀ ਲੈਦਰ ਸਵੈਡ ਸਟੱਫ ਲੱਗਿਆ ਹੋਇਆ ਹੈਗਾ, ਵੀ ਗਿੱਲਾ ਕੱਪੜਾ ਮਾਰ ਕੇ ਸਾਫ਼ ਹੋ ਜੂ।
ਠੀਕ ਆ
ਜਿਹੜੀ ਮਰਜ਼ੀ ਸ਼ੈ ਕੱਢ ਲੇ, ਹੂਬਹੂ ਉਹੀ ਅਸੀਂ ਤਿਆਰ ਕਰਕੇ ਦੇ ਦਾਂਗੇ ਜਿਵੇਂ ਆਹ ਤਿਆਰ ਕਰਕੇ ਦਿੱਤੀ ਹੈ।
ਬਾਈ, ਸਾਰੇ ਆਪਣੇ ਪੰਜਾਬੀ ਤਾਂ ਕੈਨੇਡਾ 'ਚ ਬੈਠੇ ਆ, ਉੱਥੇ ਪਹੁੰਚਾ ਦੋਗੇ?
ਹਾਂ, ਪਹੁੰਚਾ ਦਾਂਗੇ ਬਾਈ, ਕੋਈ ਚੱਕਰ ਨਹੀਂ ਹੈਗਾ। ਆਲ ਵਰਲਡ ਅਸੀਂ ਐਕਸਪੋਰਟ ਕਰਦੇ ਹਾਂ, ਆਲ ਵਰਲਡ ਅਸੀਂ ਸ਼ਿਪ ਕਰਦੇ ਹਾਂ, ਕੋਈ ਚੱਕਰ ਹੀ ਨਹੀਂ ਹੈ, ਜਿੱਥੇ ਮਰਜ਼ੀ ਹੋਵੇ ਪਹੁੰਚਾ ਦਾਂਗੇ। ਜੇ ਇੱਕ ਘਰ ਦਾ ਪੂਰਾ ਫਰਨੀਚਰ ਮੰਗਾਉਂਦਾ ਗਾ, ਇੰਡੀਆ ਦੇ ਵਿੱਚ ਬੰਦੇ ਨੂੰ ਤਕਰੀਬਨ ਪਊਗਾ ਚਾਰ ਪੰਜ ਲੱਖ ਰੁਪਏ ਦਾ ਪਊਗਾ। ਉਹੀ ਫਰਨੀਚਰ ਆਸਟ੍ਰੇਲੀਆ ਦੇ ਵਿੱਚ ਪੈਂਤੀ ਤੋਂ ਚਾਲੀ ਲੱਖ ਦਾ ਪਊਗਾ ਉਹੀ ਫਰਨੀਚਰ।
ਉਹ ਸਚਿਨ ਵੀਰੇ, ਆ ਕੀ ਕਰਤਾ, ਆ ਕੀ ਬਣਾਤਾ ਤੂੰ ਸੱਪ ਜਾ? ਆ ਕੀ ਚੀਜ਼ ਕਹਿੰਦੇ ਇਹਨੂੰ?
ਇਹ
ਨਾ ਤਾਂ ਇਹ ਸੋਫੇ 'ਚ ਆ, ਨਾ ਚੇਅਰ 'ਚ ਆ, ਨਾ ਦੀਵਾਨ ਬੈੱਡ 'ਚ ਆ, ਇਹ ਹੈ ਕੀ ਚੀਜ਼?
ਇਹ ਗਾਹਕ ਨੇ ਬਣਵਾਇਆ ਹੈਗਾ, ਸੱਪ ਵਾਲਾ ਸੋਫਾ ਬਣਵਾਇਆ ਹੈਗਾ, ਸੱਪ ਵਾਲਾ ਸੋਫਾ।
ਸੱਪ ਵਾਲਾ ਬਾਈ? ਠੀਕ ਆ, ਆਪਦੀ ਮਰਜ਼ੀ ਨਾਲ ਤਿਆਰ ਕਰਵਾਇਆ ਹੈ ਇਹ।
ਬਹੁਤ ਹਾਂ ਮਰਜ਼ੀ ਨਾਲ ਤਿਆਰ ਕਰਾਇਆ, ਪੂਰਾ ਕੰਫਰਟੇਬਲ ਸੋਫਾ ਗਾ। ਬੰਦਾ ਜਦੋਂ ਦੇਖ ਲੈਂਦਾ ਗਾ, ਦੇਖ ਕੇ ਬੰਦੇ ਦੀ ਮੈਂ ਕਹਿੰਦਾ ਵੀਡੀਓ ਤੋਂ ਹੀ ਬੰਦੇ ਨੂੰ ਐ ਹੋਊਗਾ ਵੀ ਬਹੁਤ ਜ਼ਿਆਦਾ ਕੰਫਰਟੇਬਲ ਸੋਫਾ ਹੈ, ਇੱਕ ਵਾਰ ਇਹਦੇ ਪੈ ਕੇ ਦੇਖੀਏ। ਇਹ ਕੰਫਰਟੇਬਲ ਇੰਨਾ ਜ਼ਿਆਦਾ, ਸਾਰੀ ਇਹ 'ਚ ਉਰੇ ਫਾਈਬਰ ਭਰੀ ਹੋਈ ਹੈ। ਇਹ ਵੀ ਜਿਹੜਾ ਜਾਣਾਗਾ, ਇਹ ਜਾਣਾ ਐਡੀਲੇਡ ਜਾਣਾਗਾ, ਐਡੀਲੇਡ ਆਸਟ੍ਰੇਲੀਆ ਦੇ ਵਿੱਚ ਹੈ, ਐਡੀਲੇਡ ਜਾਣਾਗਾ ਕਸਟਮਰ ਨੇ।
ਐਡੀਲੇਡ ਕਿੱਥੇ ਆ ਬਾਈ? ਅੱਛਾ,
ਆਹ ਚੀਜ਼ ਹੋ ਗਿਆ, ਲਾਊਂਜਰ ਕਹਿੰਦੇ ਨੇ ਅਸੀਂ, ਲਾਊਂਜਰ ਕਹਿੰਦੇ ਨੇ, ਲਾਊਂਜਰ ਹੋ ਗਿਆ ਤੇ ਰੌਕਿੰਗ ਚੇਅਰ ਹੋ ਗਿਆ ਜਾਂ ਭੂਤੀਆ ਚੇਅਰ ਹੋ ਗਈ।
ਤੂੰ ਠੀਕ ਆ ਬਾਈ,
ਇਹ ਦੋਨੇ ਚੀਜ਼ਾਂ ਤੇ ਇੱਕੋ ਨਾਲ ਦਾ ਕੱਪੜਾ ਲਵਾਇਆ ਤੇ ਅਗਲੇ ਨੇ ਲਾਊਂਜ ਦੇ ਵਿੱਚ ਇਹ ਰੱਖਣਾਗਾ। ਇਹ ਵੀ ਆਈਟਮਾਂ ਜਿਹੜੀਆਂ ਅਸੀਂ ਬਣਾਈਆਂ ਗਈਆਂ, ਔਨ ਆਰਡਰ ਤਿਆਰ ਕੀਤੀ ਹੈ। ਮੈਂ ਤੁਹਾਨੂੰ ਦਿਖਾਉਣਾਗਾ, ਕਸਟਮਰ ਨੇ ਸਾਨੂੰ ਰੈਫਰੈਂਸ ਫੋਟੋ ਦਿੱਤੀ ਸੀ ਕਿ ਆਪਾਂ ਐਦਾਂ ਦੀ ਆਈਟਮ ਤਿਆਰ ਕਰਨੀ ਆ। ਆਹ ਕਸਟਮਰ ਨੇ ਸਾਨੂੰ ਰੈਫਰੈਂਸ ਫੋਟੋ ਦਿੱਤੀ ਸੀ ਕਿ ਆਪਾਂ ਐਦਾਂ ਦੀ, ਹਾਂ ਹੂਬਹੂ ਉਵੇਂ ਤਿਆਰ ਕਰਤੀ।
ਇਹ ਤਾਂ ਬਾਈ ਹੂਬ ਹੂਬ ਜਮਾ ਤਿਆਰ ਕਰਤੀ, ਇਹ ਤਾਂ ਕਮਾਲ ਹੀ ਕਰਤਾ ਤੁਸੀਂ।
ਸਾਰਾ ਜੋ ਦੇਖਦੇ ਹੋ ਤੁਸੀਂ, ਪਾਲਿਸ਼ ਵਰਕ ਵੀ ਬਹੁਤ ਸ਼ਾਨਦਾਰ ਹੋਇਆ ਹੋਇਆ, ਸਾਰਾ ਸਾਗਵਾਨ ਦੇ ਵਿੱਚ ਇਹਦਾ ਪਾਲਿਸ਼ ਵਰਕ ਹੋਇਆ ਹੋਇਆ ਹੈਗਾ। ਬਾਕੀ ਕਸਟਮਰ ਨੇ ਕਹਿੰਦੇ ਇਹਦੇ ਨਾਲ ਆਪਾਂ ਨੂੰ ਕਵਰ ਚਾਹੀਦਾ ਗਾ ਵੀ ਇਹਨੂੰ ਢੱਕਣ ਲਈ, ਕਹਿੰਦੇ ਜਵਾਕ ਸਾਡੇ ਛੋਟੇ ਨੇ ਵੀ ਗੰਦਾ ਨਾ ਕਰ ਦੇਣਾ।
ਅੱਛਾ,
ਜੇ ਤੁਸੀਂ ਦੇਖੋਗੇ ਮੈਂ ਫੋਟੋ ਖਿੱਚੀ ਹੋਈ ਆ, ਹੁਣ ਪੈਕ ਕਰਤਾ ਤੇ ਇਹਦਾ ਕਵਰ ਵੀ ਤਿਆਰ ਕੀਤਾ ਹੈਗਾ, ਪੂਰਾ ਕਵਰ ਹੋ ਜਾਂਦਾ ਗਾ ਇਹ।
ਲੈ ਬਾਈ, ਇਹ ਤਾਂ ਜਮਾ ਲੱਗਦੇ ਨਹੀਂ ਕਵਰ, ਇਹ ਤਾਂ ਐਂ ਲੱਗਦਾ ਜਿਵੇਂ ਇਹਦੇ ਕੱਪੜੇ ਹੀ ਪ੍ਰੋਪਰ ਇਹਦੇ ਵਾਸਤੇ ਬਣਿਆ ਹੁੰਦਾ ਇਹ।
ਇਹਦੇ ਵਾਸਤੇ ਹੀ ਬਣਾਇਆ ਗਿਆ ਉਹ ਕੱਪੜਾ, ਪੂਰਾ ਨਾਪ ਲੈ ਕੇ ਦਰਜੀ ਦਾ।
ਅੱਛਾ,
ਮਤਲਬ ਹਰ ਤਰ੍ਹਾਂ ਦੀ ਸਰਵਿਸ ਫਰਨੀਚਰ ਦੇ ਵਿੱਚ ਵੀ ਅਸੀਂ ਕਸਟਮਰ ਨੂੰ ਪੂਰੇ ਵਧੀਆ ਤਰੀਕੇ ਨਾਲ ਸੈਟੀਸਫਾਈ ਕਰਦੇ ਹਾਂ। ਮੈਂ ਤੁਹਾਨੂੰ ਇਹ ਤੇ ਪੈ ਕੇ ਵੀ ਦਿਖਾਉਣਾਗਾ, ਬਹਿ ਕੇ ਵੀ ਦਿਖਾਉਣਾਗਾ। ਮੈਂ ਦੇਖਣ ਨੂੰ ਵੀ ਚੀਜ਼ ਬਹੁਤ ਜ਼ਿਆਦਾ ਕੰਫਰਟੇਬਲ ਹੈ, ਬੰਦਾ ਜਿਵੇਂ ਮਰਜ਼ੀ ਇਹਨੂੰ ਯੂਜ਼ ਕਰ ਸਕਦਾ ਗਾ। ਥੱਕਾ ਹਾਰਿਆ ਬੰਦਾ ਇਹਦੇ ਤੇ ਪੈ ਜੇ, ਬਹੁਤ ਟੌਪ ਦੀ ਨੀਂਦ ਆਊਗੀ ਇਹਦੇ ਤੇ। ਬਾਕੀ ਜਿਹੜਾ ਇਹਨੂੰ ਸਟੱਫ ਵੀ ਲੱਗਿਆ ਹੈਗਾ, ਉਹ ਵੀ ਲੈਦਰ ਸਵੈਡ ਸਟੱਫ ਲੱਗਿਆ ਹੋਇਆ ਹੈਗਾ, ਵੀ ਗਿੱਲਾ ਕੱਪੜਾ ਮਾਰ ਕੇ ਸਾਫ਼ ਹੋ ਜੂ।
ਠੀਕ ਆ,
ਤੁਸੀਂ ਕਵਰ ਕਵਰ ਵਗੈਰਾ ਵਿਛਾਉਣਾ ਗਾ, ਕਵਰ ਵਗੈਰਾ ਵੀ ਵਿਛਾ ਸਕਦੇ ਹੋ।
ਠੀਕ ਆ ਵੀਰੇ। ਤੇ ਇਹਦੇ ਰੇਟ ਰੂਟ ਤਾਂ ਨਹੀਂ ਜ਼ਿਆਦਾ ਹੈਗੇ ਬਾਈ?
ਹਾਂਜੀ, ਨਾ ਰੇਟ ਵੀ ਮਤਲਬ ਸਾਰੇ ਚੀਜ਼ ਦੇ ਬਹੁਤ ਜੈਨੂਅਨ ਹੋਣਗੇ।
ਜੈਨੂਨ ਆ ਜਿੱਦਾਂ ਦੇ।
ਹਾਂ, ਮਤਲਬ ਕਸਟਮਰ ਕੋਈ ਵੀ ਆਈਟਮ ਬਣਵਾ ਸਕਦਾ, ਆਪਦੀ ਮਰਜ਼ੀ ਦੇ ਅਕੋਰਡਿੰਗ ਬਣਵਾ ਸਕਦਾ ਗਾ। ਮਤਲਬ ਕਸਟਮਰ ਨੂੰ ਇਹੀ ਬੈਨੀਫਿਟ ਨਾਲ ਅਗਲਾ ਬਾਹਰਲੇ ਦੇਸ਼ ਬੈਠਾ ਗਾ, ਪੈਸਿਆਂ ਦੇ ਵਿੱਚ ਵੀ ਇਹੋ ਜਿਹੀ ਚੀਜ਼ ਬੰਦੇ ਨੂੰ ਮਿਲਦੀ ਨਹੀਂ ਹੈਗੀ। ਕਈ ਵਾਰ ਬੰਦੇ ਨੂੰ ਨੈੱਟ ਤੇ ਕੋਈ ਐਦਾਂ ਦੀ ਫੋਟੋ ਪਸੰਦ ਆ ਜਾਂਦੀ ਹੈ, ਬੰਦਾ ਉਹਨੂੰ ਮਾਰਕੀਟ ਦੇ ਵਿੱਚ ਲੱਭਣ ਜਾਂਦਾ ਹੈਗਾ। ਜੇ ਬੰਦਾ ਜਿੰਨੇ ਮਰਜ਼ੀ ਰੁਪਈਏ ਲਾਵੇ, ਫਿਰ ਵੀ ਬੰਦੇ ਨੂੰ ਇਹੋ ਜਿਹੀ ਮਨ ਚਾਹੁੰਦੀ ਚੀਜ਼ ਮਿਲਦੀ ਨਹੀਂ ਹੈਗੀ। ਪਰ ਬੰਦਾ ਜੇ ਇੰਡੀਆ ਤੋਂ, ਪੰਜਾਬ ਤੋਂ, BARNALA WOODS ਤੋਂ ਫਰਨੀਚਰ ਆਰਡਰ ਕਰਦਾ ਹੈਗਾ, ਜਿਹੜੀ ਮਰਜ਼ੀ ਚੀਜ਼ ਜਿੱਥੋਂ ਮਰਜ਼ੀ ਬੰਦਾ ਕੱਢ ਲੇ, ਜਿਹੜੀ ਮਰਜ਼ੀ ਸ਼ੈ ਕੱਢ ਲੇ, ਹੂਬਹੂ ਉਹੀ ਅਸੀਂ ਤਿਆਰ ਕਰਕੇ ਦੇ ਦਾਂਗੇ, ਜਿਵੇਂ ਆਹ ਤਿਆਰ ਕਰਕੇ ਦਿੱਤੀ ਹੈ।
ਬਾਈ ਸਾਰੇ ਆਪਣੇ ਪੰਜਾਬੀ ਤਾਂ ਕੈਨੇਡਾ 'ਚ ਬੈਠੇ ਆ, ਉੱਥੇ ਪਹੁੰਚਾ ਦੋਗੇ?
ਹਾਂ, ਪਹੁੰਚਾ ਦਾਂਗੇ ਬਾਈ, ਕੋਈ ਚੱਕਰ ਨਹੀਂ ਹੈਗਾ। ਆਲ ਵਰਲਡ ਅਸੀਂ ਐਕਸਪੋਰਟ ਕਰਦੇ ਹਾਂ, ਆਲ ਵਰਲਡ ਅਸੀਂ ਸ਼ਿਪ ਕਰਦੇ ਹਾਂ, ਕੋਈ ਚੱਕਰ ਹੀ ਨਹੀਂ ਹੈ, ਜਿੱਥੇ ਮਰਜ਼ੀ ਹੋਵੇ ਪਹੁੰਚਾ ਦਾਂਗੇ।
ਤੇ ਇਹ ਜੇ ਮੰਨ ਲਾ ਐਕਸਪੋਰਟ ਕਰਾ ਕੇ ਵੀ ਸਾਰਾ ਸਮਾਨ ਬਾਹਲਾ ਮਹਿੰਗਾ ਤਾਂ ਨਹੀਂ ਪੈਂਦਾ ਬਾਹਰ ਨਾਲੋਂ?
ਨਹੀਂ ਨਹੀਂ, ਬਾਹਲਾ ਮਹਿੰਗਾ ਨਹੀਂ ਪੈਂਦਾ। ਬੰਦਾ ਜੇ ਮਤਲਬ ਦੋ ਚਾਰ ਆਈਟਮਾਂ ਵੀ ਬਾਹਰੋਂ ਖਰੀਦਦਾ, ਸਪੋਜ਼ ਆਸਟ੍ਰੇਲੀਆ ਤੋਂ ਖਰੀਦਦਾ ਗਾ, ਦੋ ਚਾਰ ਆਈਟਮਾਂ ਦੇ ਵਿੱਚ ਹੀ ਬੰਦੇ ਦਾ ਕੰਟੇਨਰ ਦਾ ਪੂਰਾ ਖਰਚਾ ਨਿਕਲ ਜੂ। ਹੁਣ ਤੁਸੀਂ ਆਪ ਦੇਖ ਸਕਦੇ ਹੋ, ਜਿਹੜਾ ਮਤਲਬ ਫਰਨੀਚਰ ਬੰਦਾ ਜੇ ਇੱਕ ਘਰ ਦਾ ਪੂਰਾ ਫਰਨੀਚਰ ਮੰਗਾਉਂਦਾ ਗਾ, ਇੰਡੀਆ ਦੇ ਵਿੱਚ ਬੰਦੇ ਨੂੰ ਤਕਰੀਬਨ ਪਊਗਾ ਚਾਰ ਪੰਜ ਲੱਖ ਰੁਪਏ ਦਾ ਪਊਗਾ। ਉਹੀ ਫਰਨੀਚਰ ਆਸਟ੍ਰੇਲੀਆ ਦੇ ਵਿੱਚ ਪੈਂਤੀ ਤੋਂ ਚਾਲੀ ਲੱਖ ਦਾ ਪਊਗਾ ਉਹੀ ਫਰਨੀਚਰ।
ਠੀਕ ਆ, ਅਲੱਗ-ਅਲੱਗ ਰੇਟ ਆ ਮਤਲਬ।
ਹਾਂ, ਅਲੱਗ-ਅਲੱਗ ਰੇਟ ਨੇ,
ਠੀਕ ਆ, ਤੇ ਜੇ ਬਾਈ ਕਿਸੇ ਨੇ ਆਹ ਚੀਜ਼ ਬਣਵਾਉਣੀ ਹੋਈ ਜਾਂ ਕੋਈ ਵੀ ਆਪਦਾ ਡਿਜ਼ਾਈਨ ਆਪਦੇ ਅਕੋਰਡਿੰਗ ਕਸਟਮਾਈਜ਼ ਕਰਾਉਣਾ ਹੋਇਆ, ਉਹ ਤਾਂ ਤੁਸੀਂ ਕਰ ਹੀ ਦਿੰਦੇ ਹੋ?
ਉਹਦਾ ਕਰ ਹੀ ਦਿੰਦੇ ਹਾਂ।
ਹਾਂ, ਤੇ ਮਾੜਾ ਜਿਹਾ ਆਪਦਾ ਮੋਬਾਈਲ ਨੰਬਰ ਤੇ ਐਡਰੈਸ ਬੋਲ ਦੋਗੇ ਤਾਂ ਕਿ ਤੁਹਾਡੇ ਤੱਕ ਗਾਹਕ ਪਹੁੰਚ ਜੇ?
ਹਾਂਜੀ ਹਾਂ, ਸਾਡਾ ਮੋਬਾਈਲ ਨੰਬਰ ਹੈ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ। ਬਾਕੀ ਜੇ ਸਾਡੇ ਸ਼ੋਰੂਮ ਤੇ ਵਿਜ਼ਿਟ ਕਰਨਾ ਹੈਗਾ, ਬੱਸ ਸਟੈਂਡ ਦੇ ਕੋਲ ਸਾਡਾ ਸ਼ੋਰੂਮ ਹੈ ਬਰਨਾਲੇ ਦੇ ਵਿੱਚ, ਪ੍ਰੇਮ ਪ੍ਰਧਾਨ ਮਾਰਕੀਟ ਕੋਲੇ। ਬਾਕੀ ਜੇ ਤੁਸੀਂ ਫਰਨੀਚਰ ਦੇਖਣ ਆਉਣਾ ਹੈਗਾ ਜਾਂ WhatsApp ਕਾਲ ਤੇ ਤੁਸੀਂ ਵੀਡੀਓ ਕਾਲ ਤੇ ਕੋਈ ਫਰਨੀਚਰ ਦੇਖਣਾ ਜਾਂ ਆਪਦੇ ਘਰਦਿਆਂ ਨੂੰ ਭੇਜਣਾ ਫਰਨੀਚਰ ਦੇਖਣ ਦੇ ਲਈ, ਜਦੋਂ ਮਰਜ਼ੀ BARNALA WOODS ਤੇ ਭੇਜ ਸਕਦੇ ਹੋ।